ਕਿ ਜੇ ਦੁਨੀਆ ਦੇ ਵਿੱਚ, ਇਤਿਹਾਸ ਦੇ ਵਿੱਚ ਦੁੱਧ ਦੀ ਸਭ ਤੋਂ ਇੱਕ ਦੁੱਧ ਦੇ ਗੜਵੇ ਦੀ ਕੁਰਬਾਨੀ ਆ ਤੇ ਉਹ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦਿੱਤੀ, ਜਿਹਦੀ ਬਹੁਤ ਵੱਡੀ ਕੀਮਤ ਜਿਹੜੀ ਉਹਨਾਂ ਨੇ ਚੁਕਾਉਣੀ। ਸੋ ਮੈਂ ਕਿ ਉਹਨਾਂ ਦੇ ਬੱਚੇ ਨੂੰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਜਦੋਂ ਕੁਲਹਾੜੀ 'ਚ ਵੇਲਣੇ 'ਚ ਪੀੜ ਕੇ ਸ਼ਹੀਦ ਕਰ ਰਹੇ ਸਨ, ਉਸ ਸਮੇਂ ਵੀ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਕਿਹਾ ਗਿਆ ਕਿ ਤੂੰ ਮੁਸਲਮਾਨ ਧਰਮ ਮਨਜ਼ੂਰ ਕਰ ਲਾ, ਪਰ ਬਾਬਾ ਜੀ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ। ਇਸੇ ਤਰ੍ਹਾਂ ਹੀ ਉਹਨਾਂ ਨੂੰ ਸਾਰੇ ਪਰਿਵਾਰ ਨੂੰ ਵਾਰੀ-ਵਾਰੀ ਕੁਲਹਾੜੀ 'ਚ ਪੀੜ ਕੇ ਸ਼ਹੀਦ ਕਰ ਦਿੱਤਾ। ਬੇਨਤੀ ਕੀਤੀ ਮਾਤਾ ਜੀ ਜਾਨੀ ਜਾਨ ਸੀ, ਉਹਨਾਂ ਨੇ ਕਿਹਾ ਕਿ ਮੈਂ ਮੋਤੀ ਮਹਿਰਾ ਮਾਤਾ ਜੀ ਦੁੱਧ ਲੈ ਕੇ ਆਇਆ, ਇਹ ਦੁੱਧ ਸਰਕਾਰੀ ਨਹੀਂ, ਮੈਂ ਆਪਣਾ ਲੈ ਕੇ ਆਇਆ, ਆਪਣੇ ਘਰੋਂ ਲੈ ਕੇ ਆਇਆ, ਘਰ ਦਾ ਦੁੱਧ ਵਾ, ਮੇਰੀ ਮਾਤਾ ਨੇ ਤਿਆਰ ਕੀਤਾ, ਮੇਰੀ ਧਰਮ ਪਤਨੀ ਨੇ ਗਰਮ ਕੀਤਾ ਤੇ ਤੁਸੀਂ ਛਕੋ। ਮਾਨਾ ਮਾਤਾ ਜੀ ਜਾਨੀ ਜਾਨ ਸਨ, ਉਹਨਾਂ ਨੂੰ ਕਿਹੜੀ ਚੀਜ਼ ਦੀ ਕੀ ਜਾਣਕਾਰੀ ਨਹੀਂ ਸੀਗੀ, ਤੇ ਉਹਨਾਂ ਨੇ ਉਹ ਦੁੱਧ ਜਿਹੜਾ ਪ੍ਰਵਾਨ ਕਰ ਲਿਆ ਤੇ ਇਸ ਗੁਰਦੁਆਰੇ ਦੇ ਵਿੱਚ ਉਹਨਾਂ ਪਵਿੱਤਰ ਗਲਾਸਾਂ ਦੇ ਦਰਸ਼ਨ। ਬਾਬਾ ਮੋਤੀ ਰਾਮ ਮਹਿਰਾ ਜੀ ਜਿਹੜਾ ਸੂਬੇ ਦੀ ਕਚਹਿਰੀ 'ਚ ਨੌਕਰੀ ਕਰਦਾ ਸੀ, diwaan toder mall ਜੀ ਦੇ ਨਾਲ, diwaan toder mall ਜੀ ਦੀ ਬਹੁਤ ਵੱਡੀ ਕੁਰਬਾਨੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਗੁਰੂ ਸਾਹਿਬ ਦੇ ਲਾਲਾਂ ਦਾ ਤੇ ਮਾਤਾ ਜੀ ਦਾ ਅੰਤਿਮ ਜਿਹੜਾ ਸੰਸਕਾਰ ਸੀਗਾ ਉਹ ਕੀਤਾ।
ਜੀ।
ਮਹਿਰਾ ਤੂੰ ਬੱਚਿਆਂ ਨੂੰ ਦੁੱਧ ਪਿਲਾਇਆ, ਉਹਨਾਂ ਨੇ ਸਵੀਕਾਰ ਕਰ ਲਿਆ ਕਿ ਮੈਂ ਦੁੱਧ ਪਿਲਾਇਆ। ਤੇ ਉਹ ਕਹਿੰਦੇ ਤੈਨੂੰ ਜਾਨ ਨਹੀਂ ਪਿਆਰੀ, ਤੈਨੂੰ ਆਪਣਾ ਪਰਿਵਾਰ ਨਹੀਂ ਪਿਆਰਾ। ਉਹਨੇ ਕਿਹਾ ਜੀ ਮੈਂ ਸੇਵਾ ਕਰਨੀ ਸੀ, ਮੈਂ ਕਰਤੀ, ਤੁਸੀਂ ਜਿਹੜਾ ਕਰਮ ਕਰਨਾ ਕਰੋ। ਇਸ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਸੂਬੇ ਦਾ ਐਲਾਨ ਆ ਕਿ ਜਿਹੜਾ ਵੀ ਇਹਨਾਂ ਨੂੰ ਖਾਣਾ ਖਾਊ ਉਹ ਸਰਕਾਰੀ ਖਾਊਗਾ, ਕਿਸੇ ਪ੍ਰਕਾਰ ਦੀ ਵੀ ਕੋਈ ਵਿਅਕਤੀ ਇਹਨਾਂ ਦੀ ਮਦਦ ਕਰੂਗਾ ਤੇ ਉਹਨੂੰ ਕੋਹਲੂ 'ਚ ਪੀੜ ਕੇ ਸ਼ਹੀਦ ਕੀਤਾ ਜਾਵੇਗਾ। ਇਹ ਸੂਬੇ ਦਾ ਐਲਾਨ ਕੀਤਾ ਹੋਇਆ ਸੀ। ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੇ ਸਰਕਾਰੀ ਖਾਣਾ ਖਾਣ ਤੋਂ ਇਨਕਾਰ ਕਰ ਦਿੱਤਾ। ਸੂਬੇ ਨੇ ਬਹੁਤ ਲਾਲਚ ਦਿੱਤੇ, ਬੱਚੇ ਮਾਤਾ ਜੀ ਨਹੀਂ ਡੋਲੇ।
ਸੰਗਤ ਜੀ, ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਦਰਸ਼ਨ ਦੀਦਾਰੇ ਕਰਨ ਆਉਂਦੇ ਹੋ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਨਾ ਭੁੱਲ ਜਾਇਓ। ਇਸ ਸਥਾਨਾਂ ਤੇ ਵੀ ਆ ਕੇ ਹਾਜ਼ਰੀ ਜ਼ਰੂਰ ਲਵਾਇਓ, ਕਿਉਂਕਿ ਤੁਹਾਡੇ ਦਰਸ਼ਨ ਦੀਦਾਰੇ ਤੇ ਸੰਗਤ ਦੇ ਸਹਿਯੋਗ ਦੇ ਨਾਲ ਹੀ ਇਹ ਮੋਤੀ ਦੇ ਮੁਨਾਰੇ ਉਸਾਰੇ ਜਾਂਦੇ ਨੇ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਪ੍ਰਧਾਨ ਸਾਹਿਬ ਮੌਜੂਦ ਨੇ ਜੋ ਕਿ ਇਸ ਗੁਰ ਅਸਥਾਨ ਦੇ ਪ੍ਰਬੰਧਾਂ ਨੂੰ ਦੇਖਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਸਾਹਿਬ ਜੀ, ਕਿਵੇਂ ਤਿਆਰੀਆਂ ਚੱਲ ਰਹੀਆਂ ਨੇ ਹੁਣ, ਕਿਉਂਕਿ ਜਦੋਂ ਸ਼ਹੀਦੀ ਜੋੜ ਮੇਲ ਹੁੰਦਾ ਆ ਤਾਂ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਹੈ?
ਸਭ ਤੋਂ ਪਹਿਲਾਂ ਸਮੁੱਚੀ ਸਾਧ ਸੰਗਤ ਜੀ ਨੂੰ, ਤੇ ਜਿੱਥੋਂ ਤੱਕ ਸਮਾਗਮ ਦੀਆਂ ਤਿਆਰੀਆਂ ਦੀ ਗੱਲ ਆ ਕਿ ਤੁਸੀਂ ਹੁਣ ਵੇਖ ਲਓ, ਅਸੀਂ ਪਿਛਲੇ ਮਹੀਨਾ ਡੇਢ ਮਹੀਨੇ ਤੋਂ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ ਸੰਗਤਾਂ ਦੇ ਰਹਿਣ ਬਹਿਣ ਵਾਸਤੇ, ਸੰਗਤਾਂ ਦੀ ਸਹੂਲਤ ਵਾਸਤੇ।
ਤੇ ਅਸੀਂ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਗੁਰਦੁਆਰੇ ਦੇ ਵਿੱਚ ਹਮੇਸ਼ਾ ਹੀ ਸਾਡੀ ਕੋਸ਼ਿਸ਼ ਹੁੰਦੀ ਆ ਕਿ ਤੁਸੀਂ ਵੀ ਹਰ ਸਾਲ ਆਉਂਦੇ ਹੋ, ਤੁਹਾਡਾ ਵੀ, ਤੁਹਾਡੇ ਚੈਨਲ ਦਾ ਵੀ ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਵੀ ਆ ਕੇ ਦੇਖ ਰਹੇ ਹੋ ਕਿ ਇੱਥੇ ਹਰ ਸਾਲ ਕੋਈ ਨਾ ਕੋਈ ਜਿਹੜੀ ਆ ਇਹਦੇ ਵਿੱਚ ਨਵਾਂ ਹੀ ਤੁਹਾਨੂੰ ਦੇਖਣ ਨੂੰ ਮਿਲੂਗਾ। ਅਸੀਂ ਗੁਰਦੁਆਰੇ ਦੇ ਵਾਸਤੇ, ਲੋਕਾਂ ਦੇ ਰਹਿਣ ਬਹਿਣ ਵਾਸਤੇ ਹਮੇਸ਼ਾ ਹੀ ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਵੱਧ ਤੋਂ ਵੱਧ ਕਰੀਏ। ਜਿੱਥੋਂ ਤੱਕ ਇਸ ਪਾਵਨ ਧਰਤੀ ਦੀ ਗੱਲ ਆ ਕਿ ਫਤਿਹਗੜ੍ਹ ਸਾਹਿਬ ਜਿਹੜੀ ਸ਼ਹੀਦਾਂ ਦੀ ਪਾਵਨ ਧਰਤੀ ਆ, ਤੇ ਇਸੇ ਧਰਤੀ ਦੇ ਉੱਪਰ ਬਹੁਤ ਸਾਰੀਆਂ ਸ਼ਹੀਦੀਆਂ ਪ੍ਰਾਪਤ ਹੋਈਆਂ ਨੇ, ਇਹਦੇ ਚ ਲੱਖਾਂ ਦੇ ਤੌਰ ਤੇ ਸ਼ਹੀਦੀਆਂ ਹੋਈਆਂ ਨੇ।
ਜੀ।
ਵਿਸ਼ੇਸ਼ ਤੌਰ ਤੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਉਹਨਾਂ ਦਾ ਕੋਈ ਸਾਨੀ ਨਹੀਂ ਹੋ ਸਕਦਾ ਕਿ ਉਹਨਾਂ ਨੇ ਸਰਬੰਸ ਹੀ ਵਾਰ ਦਿੱਤਾ। ਤੇ ਤੁਸੀਂ ਇੱਕ ਵੇਖੋ ਕਿ ਆਪਣੇ ਧਰਮ ਦੀ ਖਾਤਰ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਸੂਬਾ sirhind ਨੇ ਬੜੀ ਕੋਸ਼ਿਸ਼ ਕੀਤੀ ਕਿ ਅਸੀਂ ਉਹਨਾਂ ਨੂੰ ਈਣ ਮਨਾਈਏ, ਲੇਕਿਨ ਨਹੀਂ ਮੰਨੇ। ਵਿਸ਼ੇਸ਼ ਤੌਰ ਤੇ ਮੇਰੇ ਦੱਸਣ ਵਾਲੀ ਤੁਹਾਨੂੰ ਇਹ ਗੱਲ ਆ ਕਿ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੰਨੀ ਵੱਡੀ ਜਿਹੜੀ ਆ ਕੁਰਬਾਨੀ, ਜਿਹੜੀ ਸਰਬੰਸ ਵਾਰਿਆ, ਉੱਥੇ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਕਿ ਉਹਨਾਂ ਦੇ ਸੇਵਕ ਬਾਬਾ ਮੋਤੀ ਰਾਮ ਮਹਿਰਾ ਜੀ, ਜਿਹੜੇ ਉਹਨਾਂ ਦੇ ਸੇਵਕ ਨੇ, ਉਹਨਾਂ ਦੇ ਪੈਰੋਕਾਰ ਨੇ, ਉਹਨਾਂ ਦੀ ਵੀ ਬੜੀ ਵੱਡੀ ਮਹਾਨ ਕੁਰਬਾਨੀ ਆ।
ਜੀ।
ਜਿੱਥੋਂ ਤੱਕ ਇਸ ਧਰਤੀ ਦੀ ਗੱਲ ਕੀਤੀ ਜਾਵੇ ਕਿ ਜਦੋਂ ਗੁਰੂ ਸਾਹਿਬ ਦੇ ਛੋਟੇ ਲਾਲ ਸੂਬਾ sirhind ਨੇ ਆਪਣੀ ਕਚਹਿਰੀ 'ਚ ਕੈਦ ਕੀਤੇ ਸੀ, ਉਸ ਸਮੇਂ ਬਾਬਾ ਮੋਤੀ ਰਾਮ ਮਹਿਰਾ ਜੀ ਜਿਹੜਾ ਸੂਬੇ ਦੀ ਕਚਹਿਰੀ 'ਚ ਨੌਕਰੀ ਕਰਦਾ ਸੀ। ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੇ ਸਰਕਾਰੀ ਖਾਣਾ ਖਾਣ ਤੋਂ ਇਨਕਾਰ ਕਰ ਦਿੱਤਾ, ਸੂਬੇ ਨੇ ਬਹੁਤ ਲਾਲਚ ਦਿੱਤੇ, ਬੱਚੇ ਮਾਤਾ ਜੀ ਨਹੀਂ ਡੋਲੇ, ਤੇ ਉਸ ਸਮੇਂ ਜਦੋਂ ਬਾਬਾ ਮੋਤੀ ਰਾਮ ਮਹਿਰਾ ਜੀ ਉੱਥੇ ਨੌਕਰੀ ਕਰਦੇ ਸੀਗੇ ਤੇ ਉਹਨਾਂ ਨੇ ਵੇਖਿਆ ਕਿ ਮਾਤਾ ਜੀ ਦੇ ਗੁਰੂ ਸਾਹਿਬ ਦੇ ਲਾਲ ਨੇ ਤੇ ਭੁੱਖਣ ਭਾਣੇ ਨੇ। ਉਹਨਾਂ ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਸੂਬੇ ਦਾ ਐਲਾਨ ਆ ਕਿ ਜਿਹੜਾ ਵੀ ਇਹਨਾਂ ਨੂੰ ਖਾਣਾ ਖਾਊ ਉਹ ਸਰਕਾਰੀ ਖਾਊਗਾ, ਕਿਸੇ ਪ੍ਰਕਾਰ ਦੀ ਵੀ ਕੋਈ ਵਿਅਕਤੀ ਇਹਨਾਂ ਦੀ ਮਦਦ ਕਰੂਗਾ ਤੇ ਉਹਨੂੰ ਕੋਹਲੂ 'ਚ ਪੀੜ ਕੇ ਸ਼ਹੀਦ ਕੀਤਾ ਜਾਵੇਗਾ, ਇਹ ਸੂਬੇ ਦਾ ਐਲਾਨ ਕੀਤਾ ਹੋਇਆ ਸੀ। ਪਰ ਬਾਬਾ ਮੋਤੀ ਰਾਮ ਮਹਿਰਾ ਜਿਹੜੇ ਗੁਰੂ ਦੇ ਅਨੰਨ ਸੇਵਕ ਸਨ, ਉਹਨਾਂ ਨੇ ਇਸ ਗੱਲ ਦੀ ਜਾ ਕੇ ਆਪਣੀ ਬਜ਼ੁਰਗ ਮਾਤਾ ਨਾਲ, ਆਪਣੀ ਧਰਮ ਪਤਨੀ ਨਾਲ ਜਾ ਕੇ ਗੱਲ ਕੀਤੀ ਕਿ ਗੁਰੂ ਸਾਹਿਬ ਦੇ ਲਾਲ ਨੇ ਛੋਟੇ ਛੋਟੇ, ਉਹ ਭੁੱਖਣ ਭਾਣੇ ਨੇ, ਪਰ ਸਾਨੂੰ ਉਹਨਾਂ ਦੀ ਸੇਵਾ ਵਾਸਤੇ ਸਾਨੂੰ ਜਾਨ ਵੀ ਦੇਣੀ ਪੈ ਸਕਦੀ ਆ। ਪਰ ਉਹਨਾਂ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਪੂਰੇ ਪਰਿਵਾਰ ਨੇ ਇਸ ਗੱਲ ਦੀ ਸਹਿਮਤੀ ਦੇ ਦਿੱਤੀ ਕਿ ਸਾਨੂੰ ਸਾਰੇ ਰਲ ਕੇ ਉਹਨਾਂ ਨੇ ਦੁੱਧ ਗਰਮ ਤਿਆਰ ਕੀਤਾ ਤੇ ਜਦੋਂ ਦੁੱਧ ਦਾ ਗੜਵਾ ਲੈ ਕੇ ਰਸਤੇ ਦੇ ਵਿੱਚ ਜਿਹੜੇ ਪੈਰੋਕਾਰ ਸਨ, ਸੰਤਰੀ ਸਨ, ਉਹਨਾਂ ਨੂੰ ਲਾਲਚ ਦੇ ਕੇ ਮਾਤਾ ਜੀ ਜਾ ਕੇ ਬੇਨਤੀ ਕੀਤੀ। ਮਾਤਾ ਜੀ ਜਾਨੀ ਜਾਨ ਸੀ, ਉਹਨਾਂ ਨੇ ਕਿਹਾ ਕਿ ਮੈਂ ਮੋਤੀ ਮਹਿਰਾ ਮਾਤਾ ਜੀ ਦੁੱਧ ਲੈ ਕੇ ਆਇਆ, ਇਹ ਦੁੱਧ ਸਰਕਾਰੀ ਨਹੀਂ, ਮੈਂ ਆਪਣਾ ਲੈ ਕੇ ਆਇਆ, ਆਪਣੇ ਘਰੋਂ ਲੈ ਕੇ ਆਇਆ, ਘਰ ਦਾ ਦੁੱਧ ਵਾ, ਮੇਰੀ ਮਾਤਾ ਨੇ ਤਿਆਰ ਕੀਤਾ, ਮੇਰੀ ਧਰਮ ਪਤਨੀ ਨੇ ਗਰਮ ਕੀਤਾ ਤੇ ਤੁਸੀਂ ਛਕੋ। ਮਾਨਾ ਮਾਤਾ ਜੀ ਜਾਣੀ ਜਾਣ ਸਨ, ਉਹਨਾਂ ਨੂੰ ਕਿਹੜੀ ਚੀਜ਼ ਦੀ ਕੀ ਜਾਣਕਾਰੀ ਨਹੀਂ ਸੀਗੀ, ਤੇ ਉਹਨਾਂ ਨੇ ਉਹ ਦੁੱਧ ਜਿਹੜਾ ਪ੍ਰਵਾਨ ਕਰ ਲਿਆ।
ਜੀ।
ਤੇ ਇਸੇ ਤਰ੍ਹਾਂ ਹੀ ਉਹ ਦੁੱਧ ਲੰਗਰ ਪਾਣੀ ਦੀ ਸੇਵਾ ਜਿਹੜੀ ਉਹ ਤਿੰਨ ਦਿਨ ਚੱਲਦੀ ਰਹੀ। ਪਰ ਉਸ ਸੇਵਾ ਦੇ ਬਦਲੇ ਕੀ ਹੋਇਆ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾ ਦਿੱਤਾ ਗਿਆ, ਉਸ ਸਮੇਂ diwaan toder mall ਜੀ ਦੇ ਨਾਲ, diwaan toder mall ਜੀ ਦੀ ਬਹੁਤ ਵੱਡੀ ਕੁਰਬਾਨੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਗੁਰੂ ਸਾਹਿਬ ਦੇ ਲਾਲਾਂ ਦਾ ਤੇ ਮਾਤਾ ਜੀ ਦਾ ਅੰਤਿਮ ਜਿਹੜਾ ਸੰਸਕਾਰ ਸੀਗਾ ਉਹ ਕੀਤਾ।
ਜੀ।
ਤੇ ਜਦੋਂ ਸੂਬੇ ਨੂੰ ਇਸ ਗੱਲ ਦਾ ਬਾਅਦ ਵਿੱਚ ਪਤਾ ਲੱਗਿਆ, ਉਹਨੇ ਬਾਬਾ ਜੀ ਨੂੰ ਬੁਲਾਇਆ, ਮੋਤੀ ਰਾਮ ਮਹਿਰਾ ਤੂੰ ਬੱਚਿਆਂ ਨੂੰ ਦੁੱਧ ਪਿਲਾਇਆ? ਉਹਨਾਂ ਨੇ ਸਵੀਕਾਰ ਕਰ ਲਿਆ ਕਿ ਮੈਂ ਦੁੱਧ ਪਿਲਾਇਆ। ਤੇ ਉਹ ਕਹਿੰਦੇ ਤੈਨੂੰ ਜਾਨ ਨਹੀਂ ਪਿਆਰੀ, ਤੈਨੂੰ ਆਪਣਾ ਪਰਿਵਾਰ ਨਹੀਂ ਪਿਆਰਾ? ਉਹਨੇ ਕਿਹਾ ਜੀ ਮੈਂ ਸੇਵਾ ਕਰਨੀ ਸੀ, ਮੈਂ ਕਰਤੀ, ਤੁਸੀਂ ਜਿਹੜਾ ਕਰਮ ਕਰਨਾ ਕਰੋ।
ਜੀ।
ਤੇ ਸੂਬੇ ਨੇ ਉਹਨਾਂ ਦੇ ਛੋਟੇ ਬੱਚੇ ਨੂੰ, ਇਤਿਹਾਸਕਾਰ ਕੋਈ ਪੰਜ ਸਾਲ ਦਾ ਦੱਸਦਾ, ਕੋਈ ਛੇ ਸਾਲ ਦਾ ਦੱਸਦਾ, ਕੋਈ ਚਾਰ ਸਾਲ ਦਾ ਦੱਸਦਾ, ਕਿ ਉਹਨਾਂ ਦੇ ਬੱਚੇ ਨੂੰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਜਦੋਂ ਕੁਲਹਾੜੀ 'ਚ ਵੇਲਣੇ 'ਚ ਪੀੜ ਕੇ ਸ਼ਹੀਦ ਕਰ ਰਹੇ ਸਨ, ਉਸ ਸਮੇਂ ਵੀ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਕਿਹਾ ਗਿਆ ਕਿ ਤੂੰ ਮੁਸਲਮਾਨ ਧਰਮ ਮਨਜ਼ੂਰ ਕਰ ਲਾ, ਪਰ ਬਾਬਾ ਜੀ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ। ਇਸੇ ਤਰ੍ਹਾਂ ਹੀ ਉਹਨਾਂ ਨੂੰ ਸਾਰੇ ਪਰਿਵਾਰ ਨੂੰ ਵਾਰੀ-ਵਾਰੀ ਕੁਲਹਾੜੀ 'ਚ ਪੀੜ ਕੇ ਸ਼ਹੀਦ ਕਰ ਦਿੱਤਾ। ਇਹ ਉਹ ਪਵਿੱਤਰ ਸਥਾਨ ਆ ਕਿ ਜਿਸ ਸਥਾਨ ਦੇ ਉੱਪਰ ਉਹ ਪਵਿੱਤਰ ਗਲਾਸ ਸੁਸ਼ੋਭਿਤ ਨੇ ਜਿਨ੍ਹਾਂ ਗਲਾਸਾਂ ਦੇ ਵਿੱਚ ਬਾਬਾ ਜੀ ਨੇ ਦੁੱਧ ਪਿਲਾਇਆ ਸੀਗਾ। ਤੋ ਮੈਂ ਸਮਝਦਾ ਕਿ ਜੇ ਦੁਨੀਆ ਦੇ ਵਿੱਚ ਇਤਿਹਾਸ ਦੇ ਵਿੱਚ ਦੁੱਧ ਦੀ ਸਭ ਤੋਂ ਇੱਕ ਦੁੱਧ ਦੇ ਗੜਵੇ ਦੀ ਕੁਰਬਾਨੀ ਆ ਤੇ ਉਹ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦਿੱਤੀ, ਜਿਹਦੀ ਬਹੁਤ ਵੱਡੀ ਕੀਮਤ ਜਿਹੜੀ ਉਹਨਾਂ ਨੇ ਚੁਕਾਉਣੀ। ਸੋ ਮੈਂ ਸੰਗਤਾਂ ਨੂੰ ਇਹੀ ਅਪੀਲ ਕਰੂੰਗਾ, ਹੱਥ ਜੋੜ ਕੇ ਮੇਰੀ ਆਪ ਸਭ ਨੂੰ ਅਪੀਲ ਆ ਕਿ ਤੁਸੀਂ ਜਦੋਂ ਆਓਗੇ ਇਸ ਸ਼ਹੀਦੀ ਜੋੜ ਮੇਲ ਦੇ ਵਿੱਚ, ਕਿਰਪਾ ਕਰਕੇ ਸ਼ਹੀਦ ਮੋਤੀ ਰਾਮ ਮਹਿਰਾ ਮੈਮੋਰੀਅਲ ਜਿਹੜਾ ਟਰਸਟ ਆ, ਉੱਥੇ ਯਾਦਗਾਰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਗੁਰਦੁਆਰਾ ਬਣਿਆ। ਇਸ ਗੁਰਦੁਆਰੇ ਦੇ ਵਿੱਚ ਉਹਨਾਂ ਪਵਿੱਤਰ ਗਲਾਸਾਂ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ। ਮੈਂ ਆਪ ਸਭ ਨੂੰ ਇਹੀ ਅਪੀਲ ਕਰਦਾ ਔਰ ਇਸ ਸ਼ਹੀਦੀ ਸਮਾਗਮ ਦੇ ਵਿੱਚ ਸਾਰੀ ਸੰਗਤਾਂ ਦਾ ਬਹੁਤ ਬਹੁਤ ਆਉਣ ਤੇ ਇੱਥੇ ਧੰਨਵਾਦ।
ਇਹ ਜ਼ਰੂਰ ਜਾਣਨਾ ਚਾਹੁੰਦੇ ਕਿ ਜਿਹੜੇ ਦੁੱਧ ਪਿਲਾਉਣ ਵਾਲੇ ਗਿਲਾਸ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸੀ, ਫਿਰ ਕਿਵੇਂ ਮਤਲਬ ਇਹ ਸੰਗਤ ਨੂੰ ਮਿਲਦੇ ਨੇ ਤੇ ਅੱਜ ਦਰਸ਼ਨ ਦੀਦਾਰਿਆਂ ਲਈ ਇਸ ਸਥਾਨ ਤੇ ਰੱਖੇ ਗਏ ਨੇ?
ਇਹ ਜਿਹੜਾ ਨਾ ਸਾਡਾ ਜੋ ਸਾਡਾ ਪਿਛਲਾ ਪਿਛੋਕੜ ਜਿਹੜਾ ਇਤਿਹਾਸ ਸਾਡੇ ਬਜ਼ੁਰਗ ਦੱਸਦੇ ਨੇ ਕਿ ਜਿਹੜਾ ਇਹ ਸਥਾਨ ਸੀਗਾ, ਇਹ ਪਹਿਲਾਂ ਵੱਡੇ ਗੁਰਦੁਆਰੇ ਦੇ ਜਿੱਥੇ ਠੰਡਾ ਬੁਰਜ ਸੀ ਉੱਥੇ ਨਾਲ ਹੁੰਦਾ ਸੀ, ਜਿੱਥੇ ਅੱਜ ਕੱਲ੍ਹ ਸਰੋਵਰ ਬਣਿਆ ਹੋਇਆ।
ਜੀ।
ਉੱਥੋਂ ਫਿਰ ਸ਼੍ਰੋਮਣੀ ਕਮੇਟੀ ਨੇ ਇਹ ਜਿਹੜੀ ਜਗ੍ਹਾ ਦਿੱਤੀ ਤੇ ਇਸ ਕਰਕੇ ਇਹ ਜਿਹੜਾ ਯਾਦਗਾਰ ਜਿਹੜੀ ਆ ਇੱਥੇ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਬਣੀ ਆ ਤੇ ਇੱਥੇ ਉਹ ਗਲਾਸ ਸੀ।
ਅਸਲ ਸਥਾਨ ਉੱਥੇ ਹੀ ਸੀ?
ਵੇਖੋ, ਮੈਨੂੰ ਜਿੰਨੀ ਕੁ ਜਾਣਕਾਰੀ ਆ ਕਿ ਇਤਿਹਾਸ ਤਾਂ ਬੜਾ ਪੁਰਾਣਾ ਵਾ।
ਜੀ।
ਸਾਨੂੰ ਜਿੰਨੀ ਕੁ ਜਾਣਕਾਰੀ ਆ ਕਿ ਇਹ ਜਿਹੜਾ ਸਥਾਨ ਪਹਿਲਾਂ ਠੰਡੇ ਬੁਰਜ ਦੇ ਨਾਲ ਸੀ, ਜਿੱਥੇ ਅੱਜ ਕੱਲ੍ਹ ਸਰੋਵਰ ਵਾ ਬਣਿਆ ਹੋਇਆ, ਉਥੋਂ ਸ਼੍ਰੋਮਣੀ ਕਮੇਟੀ ਨੇ ਉਸ ਸਰੋਵਰ ਬਣਾ ਕੇ ਉਹਦੀ ਜ- ਬਦਲੇ ਜਿਹੜੀ ਇਹ ਜਗ੍ਹਾ ਹੈ, ਇੱਥੇ ਸਾਨੂੰ ਸਥਾਨ ਦਿੱਤੇ।
ਫਿਰ ਪਹਿਲਾਂ ਜੋ ਗਲਾਸਾਂ ਦੀ ਦਰਸ਼ਨ ਦਿਦਾਰੇ ਚੱਲਦੇ ਸੀ ਤਾਂ ਉੱਥੇ ਹੀ ਕਰਵਾਏ ਜਾਂਦੇ ਸੀ ਜਾਂ ਇੱਥੇ ਹੀ ਲੰਮੇ ਸਮੇਂ ਤੋਂ ਕਰਵਾਏ ਜਾ ਰਹੇ ਨੇ?
ਨਹੀਂ, ਉੱਥੇ ਵੀ ਕਰਵਾਉਂਦੇ ਸੀਗੇ ਜੀ। ਹੁਣ ਜਿਹੜੇ ਹੁਣ ਤਾਂ ਇਹ ਇੱਥੇ ਹੀ ਹੈ, ਲੰਬੇ ਸਮੇਂ ਤੋਂ ਹੁਣ ਇੱਥੇ ਹੀ ਆ।
ਜੀ।
ਹੁਣ ਤਕਰੀਬਨ ਇਹਨਾਂ ਨੂੰ ਅਸੀਂ ਇਹ ਜਿਹੜਾ ਸਥਾਨ ਆ, ਇਹਨੂੰ ਲੰਬਾ ਸਮਾਂ ਹੋ ਗਿਆ।
ਜੀ। ਸਭ ਤੋਂ ਪਹਿਲਾਂ ਗਲਾਸਾਂ ਦੀ ਸਾਂਭ ਸੰਭਾਲ ਕਿਹਨਾਂ ਨੇ ਕੀਤੀ ਸੀ?
ਹਾਂ ਹਾਂਜੀ, ਇਹ ਇਹ- ਇਹਦੇ ਇਤਿਹਾਸ ਬਾਰੇ ਜ਼ਿਆਦਾ ਮੈਨੂੰ ਜਾਣਕਾਰੀ ਨਹੀਂ।
ਸਾਂਭ ਸੰਭਾਲ ਕਿਹਨਾਂ ਨੇ ਕੀਤੀ? ਪਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਇਤਿਹਾਸ ਨੂੰ ਘਰ ਘਰ ਪਹੁੰਚਾਇਆ ਜਾਵੇ, ਜਿਵੇਂ ਤੁਹਾਡੇ ਵੱਲੋਂ ਲਿਟਰੇਚਰ ਦੀ ਸੇਵਾ ਹੋਰ ਵੀ ਕੀਤੀ ਜਾ ਰਹੀ ਹੈ।
ਦੇਖੋ, ਗੱਲ ਗੱਲ ਇੱਕ ਗੱਲ ਹੁੰਦੀ ਆ, ਗੱਲ ਕੁਰਬਾਨੀ ਦੀ, ਵੀ ਉਹਨਾਂ ਦੀ ਕੁਰਬਾਨੀ ਕੀ ਸੀ। ਸਾਨੂੰ ਇਸ ਵਿਸ਼ੇ ਤੇ ਨਹੀਂ ਪੈਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਨੇ ਜਦੋਂ, ਜੇ ਤੁਸੀਂ ਇੱਕ ਚੀਜ਼ ਨੂੰ ਮੈਂ ਕਹਿਣਾ ਚਾਹੁੰਦਾ ਕਿ ਗੁਰੂ ਗੋਬਿੰਦ ਸਿੰਘ ਜੀ ਤੇ ਉਹ ਤੇ ਸਾਰਾ ਕੁਛ ਹੀ ਸੀ, ਲੇਕਿਨ ਉਹਨਾਂ ਦੇ ਸੇਵਕ ਜਿਹੜੇ ਉਹਨਾਂ ਦੇ ਸੇਵਕ ਸੀ, ਇਹ ਕਿੰਨੇ ਵੱਡੀ ਕੁਰਬਾਨੀ ਦੇਣ ਵਾਲੇ ਸੀ।
ਜੀ। ਜੀ। ਬਿਲਕੁਲ, ਉੱਦਾਂ ਹੀ ਸਿਦਕ ਉਹਨਾਂ ਦਾ ਸੀ। ਜੀ।
ਬਹੁਤ ਸਾਰਾ ਵੱਡਾ ਇਤਿਹਾਸ ਆ।
ਹੂੰ।
ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਪਿਛਲੇ ਸਮੇਂ ਸਾਢੇ ਤਿੰਨ ਸੌ ਸਾਲਾ ਮਨਾਇਆ ਗਿਆ, ਚਾਂਦਨੀ ਚੌਂਕ ਦੇ ਵਿੱਚ ਗੁਰੂ ਸਾਹਿਬ ਨੇ ਸੀਸ ਦਿੱਤਾ, ਤੇ ਉੱਥੇ ਭਾਈ ਦਿਆਲਾ ਜੀ, ਮਤੀ ਭਾਈ ਮਤੀ ਜੀ ਤੇ ਭਾਈ ਸਤੀ ਦਾਸ ਜੀ, ਇਹਨਾਂ ਦੀ ਵੀ ਕਿੰਨੀ ਵੱਡੀ ਕੁਰਬਾਨੀ ਹੈ।
ਜੀ। ਮਤੀ ਦਾਸ ਭਾਈ ਸਤੀ ਦਾਸ। ਜੀ।
ਇਸੇ ਤਰ੍ਹਾਂ ਹੀ ਇਹ ਇਸ ਫਤਿਹਗੜ੍ਹ ਦੀ ਧਰਤੀ ਵਿੱਚ diwaan toder mall ਦੀ ਬਹੁਤ ਵੱਡੀ ਕੁਰਬਾਨੀ ਹੈ। ਮੈਂ ਇਸ ਗੱਲ ਦਾ ਧੰਨਵਾਦ ਕਰਦਾ ਕਿ ਸਾਡੇ ਜਿਹੜੇ ਇਸ ਇਤਿਹਾਸ ਨੂੰ ਜਿਹਨੇ ਸਾਡੀ ਜਨਰਲ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹਨੂੰ ਕੁਛ ਸੇਧ ਮਿਲਣੀ ਆ, ਜਿੱਥੋਂ ਸਾਨੂੰ ਕੁਛ ਸਿੱਖਣ ਨੂੰ ਮਿਲਣਾ।
ਬਿਲਕੁਲ।
ਅੱਜ ਉਹ diwaan toder mall ਜੀ ਦਾ ਤੁਸੀਂ ਵੇਖਿਓ ਜਾ ਕੇ, ਜਦੋਂ ਸਮਾਂ ਮਿਲਿਆ ਉੱਥੇ ਵੀ ਜਾਇਓ, ਉੱਥੇ ਵੇਖੋ ਕਾਰ ਸੇਵਾ ਚੱਲ ਰਹੀ ਆ, ਤੇ ਉਹਨਾਂ ਦਾ ਵੀ ਸਥਾਨ ਜਿਹੜਾ ਉਹਨੂੰ ਵਧੀਆ ਵਧੀਆ, ਬਹੁਤ ਵੱਡੀ ਕੁਰਬਾਨੀ ਆ।
ਜੀ। ਬਿਲਕੁਲ, ਹਵੇਲੀ ਵੀ ਹੈ।
ਜੇ ਦੁਨੀਆ ਦੇ ਵਿੱਚ ਸਭ ਤੋਂ ਮਹਿੰਗੀ ਧਰਤੀ ਵਿਕੀ ਆ ਤੇ ਉਹ Shri fatehgarh sahib ਵਿਕੀ ਆ, diwaan toder mall ਜੀ ਨੇ ਮੋਹਰਾਂ ਵਿਛਾ ਕੇ ਜਿਹੜੀ ਖਰੀਦੀ ਆ।
ਜੀ। ਤੇ ਸਭ ਤੋਂ ਮਹਿੰਗਾ ਦੁੱਧ ਜਿਹੜਾ ਜੀ ਧਰਤੀ ਤੇ।
ਜੇ ਦੁੱਧ ਵਿਕਿਆ ਤੇ ਉਹ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਆ, ਉਹ ਭਾਈ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਜਿਹੜਾ ਉਹ ਅਹ, ਦੁੱਧ ਪਿਲਾ ਕੇ ਕੁਰਬਾਨੀ ਕੀਤੀ।
ਜੀ, ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਇਸ ਗੁਰੂ ਸਥਾਨ ਦੇ ਪ੍ਰਧਾਨ ਸਾਹਿਬ, ਜਿੱਥੇ ਸੇਵਾਵਾਂ ਕਰਦੇ ਨੇ ਉੱਥੇ ਹੀ ਸੰਗਤ ਨੂੰ ਅਪੀਲ ਵੀ ਕਰਦੇ ਨੇ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸਥਾਨ ਤੇ ਵੀ ਜ਼ਰੂਰ ਹਾਜ਼ਰੀ ਭਰ ਕੇ ਜਾਇਆ ਕਰੋ ਤੇ ਉਸ ਗਲਾਸਾਂ ਦੇ ਦਰਸ਼ਨ ਵੀ ਕਰਕੇ ਜਾਇਆ ਕਰੋ ਜਿਨ੍ਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਇਆ, ਕਿਉਂਕਿ ਇਹ ਗਲਾਸ ਗੁਰੂ ਸਾਹਿਬ ਜੀ ਦੇ ਲਾਲਾਂ ਦੇ ਕਹਿ ਸਕਦੇ ਮੁੱਖ ਨੂੰ ਲੱਗੇ ਹੋਣਗੇ, ਤਾਂ ਉਹ ਦਰਸ਼ਨ ਕਰਕੇ ਤੁਸੀਂ ਵੀ ਕਿੰਨੇ ਵਡਭਾਗੇ ਹੋ ਸਕਦੇ ਹੋ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।